ਸੱਚੀ ਕਾਲ ਜੀ ਸਵਾਗਤ ਹੈ ਤੁਹਾਡਾ ਤਲਵੰਡੀ ਸਾਬੋ ਖਬਰ ਦੇ ਫੇਸਬੁੱਕ ਅਤੇ YouTube ਪੇਜ ਤੇ ਅੱਜ ਤੁਹਾਡੇ ਲਈ ਇੱਕ ਹੋਰ ਖਾਸ ਖਬਰ ਲੈ ਕੇ ਹਾਜ਼ਰ ਹੋਏ ਹਾਂ ਖਬਰ ਹੈ ਜ਼ਿਲ੍ਹਾ ਬਠਿੰਡਾ ਦੇ ਇੱਕ ਅਜਿਹੇ ਸਕੂਲ ਦੀ ਹੈ ਜਿਹੜਾ ਇੱਕ ਸਕੂਲ ਹੈ ਇੱਕ ਹੀ ਅਧਿਆਪਕ ਹੈ ਤੇ ਇੱਕ ਹੀ ਉੱਥੇ ਵਿਦਿਆਰਥੀ ਹੈ ਸੁਣ ਕੇ ਹੈਰਾਨ ਤਾਂ ਜ਼ਰੂਰ ਹੋਇਓਗੇ ਤੁਸੀਂ ਕਿ ਇੱਕ ਸਰਕਾਰੀ ਸਕੂਲ ਦੀ ਖਬਰ ਹੈ ਸਰਕਾਰੀ ਪ੍ਰਾਇਮਰੀ ਸਕੂਲ ਜਿਹੜਾ ਪਿੰਡ ਕੋਠੇ ਬੁੱਧ ਸਿੰਘ ਵਾਲਾ ਵਿੱਚ ਬਣਿਆ ਹੋਇਆ ਉੱਥੇ ਇੱਕ ਅਧਿਆਪਕ ਹੈ ਇੱਕ ਹੀ ਵਿਦਿਆਰਥੀ ਹੈ ਤੇ ਇੱਕ ਅਧਿਆਪਕਾ ਜੋ ਉਸੇ ਵਿਦਿਆਰਥੀ ਨੂੰ ਪੜਾਉਂਦਾ ਤੇ ਉਸੇ ਵਿਦਿਆਰਥੀ ਲਈ ਇੱਕ ਵਿਦਿਆਰਥੀ ਲਈ ਮੱਡੇ ਮੀਲ ਖਾਣਾ ਵੀ ਬੰਦਿਆਦਾ ਇਹ ਸਾਰਾ ਕੁਝ ਕਿਉਂ ਹੈ ਕਿਵੇਂ ਹੈ ਆਓ ਆਪਾਂ ਅਧਿਆਪਕ ਨਾਲ ਪਹਿਲਾਂ ਗੱਲਬਾਤ ਕਰਦੇ ਆਂ ਫਿਰ ਨਾਲ ਵਿਦਿਆਰਥੀ ਨਾਲ ਵੀ ਗੱਲਬਾਤ ਕਰਾਂਗੇ ਸੁਣਾਉਣਿਆ ਤੁਹਾਨੂੰ ਪੂਰੀ ਗੱਲਬਾਤ ਕਿਡਜ਼ੀ ਬੈਸਟ ਪ੍ਰੀ ਸਕੂਲ ਓਪਨ ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋਜ ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ ਚ ਸਿੱਖਣ ਦਾ ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ ਕਿਡਜ਼ੀ ਹੁਣ ਤਲਵੰਡੀ ਸਾਬੋ ਵਿਖੇ ਹੰਮ ਕੀ ਨਾਮ ਕੀ ਕਹਿਣਾ ਚਾਹੁੰਦੇ ਸਾਰੇ ਇਕੱਲੇ ਬੱਚੇ ਨੂੰ ਪੜਾ ਰਹੇ ਹੋ ਕਿੰਨੇ ਸਮੇਂ ਤੋਂ ਇੱਥੇ ਚਲਾ ਰਹੇ ਹੋ ਕੀ ਕਹਿਣਾ ਜੀ ਮੇਰੀ ਨਵੀਂ ਜਾਇਨਿੰਗ ਮੈਂ ਮਈ ਦੇ ਵਿੱਚ ਸਕੂਲ ਦੇ ਵਿੱਚ ਜਾਇਨ ਕੀਤਾ ਜਦੋਂ ਤੱਕ ਮੈਂ ਇੱਥੇ ਜੁਆਇਨ ਕੀਤਾ 21 ਬੱਚੇ ਦੀ ਐਡਮਿਸ਼ਨ ਸੀਗੀ ਜੀ ਹਾਂਜੀ ਐਡਮਿਸ਼ਨ ਤਾਂ ਤਿੰਨ ਬੱਚਿਆਂ ਦੇ ਸੀਗੇ ਪਰ ਦੋ ਬੱਚੇ ਆ ਨਹੀਂ ਰਹੇ ਸੀ ਜਿਵੇਂ ਕਿ ਹਾਂਜੀ ਤੇ ਫਿਰ ਉਹਨਾਂ ਦੀ ਐਸਐਲਸੀ ਕੱਟ ਦਿੱਤੀ ਗਈ ਤੇ ਇੱਕ ਬੱਚਾ ਹੀ ਰੈਗੂਲਰ ਆ ਰਿਹਾ ਜੀ ਠੀਕ ਹੈ ਕਾਰਨ ਕੀ ਮੰਨਦੇ ਹੋ ਬੱਚੇ ਇੱਥੇ ਕਿਉਂ ਨਹੀਂ ਆ ਰਹੇ ਜੀ ਇੱਥੇ ਇੱਕ ਤਾਂ ਮਤਲਬ ਕੀ ਘਰ ਥੋੜੇ ਐ ਮਤਲਬ ਜਰਨਲ ਘਰ ਐ 30 40 ਜਿੰਨੇ ਵੀ ਘਰ ਐ ਸਾਰੇ ਜਨਰਲ ਐ ਸਭ ਕੋ ਲਿਖੇ ਕਿ ਬੱਚਾ ਐ ਤੇ ਸਭ ਦਾ ਪ੍ਰਾਈਵੇਟ ਸਕੂਲ ਦੇ ਵਿੱਚ ਜਾਂਦਾ ਤੁਹਾਡੇ ਕੋਲੋਂ ਕਿਹੇ ਜਿਹੇ ਬਾਰੇ ਕੀ ਦੱਸਗੇ ਜੀ ਮੈਂ ਪਿੰਡ ਦੇ ਵਿੱਚ ਗਈ ਮਤਲਬ ਕਨਵੈਂਸ ਕੀਤਾ ਘਰ-ਘਰ ਦੇ ਵਿੱਚ ਜਾ ਕੇ ਪਰ ਸਭ ਨੇ ਆਪਣਾ ਬੱਚਾ ਪ੍ਰਾਈਵੇਟ ਸਕੂਲ ਦੇ ਵਿੱਚ ਲਾ ਰੱਖਿਆ ਕੋਈ ਵੀ ਸਰਕਾਰੀ ਸਕੂਲ ਚ ਲਾਉਣ ਨੂੰ ਤਿਆਰ ਨਹੀਂ ਹੈ ਜੀ ਤੁਹਾਡੇ ਕੋਲ ਕਿਹੜੀਆਂ ਸਹੂਲਤਾਂ ਨੇ ਇੱਥੇ ਜੇ ਸਾਡੇ ਪ੍ਰਾਈਵੇਟ ਸਕੂਲਾਂ ਨਾਲ ਤੁਹਾਨੂੰ ਚੰਗੀਆਂ ਹੈ ਸਰਕਾਰੀ ਸਕੂਲ ਦੇ ਵਿੱਚ ਜਿਵੇਂ ਤੇ ਪ੍ਰਾਈਵੇਟ ਸਕੂਲ ਵਾਲੀਆਂ ਸਭ ਸਹੂਲਤਾਂ ਨੇ ਜਿਵੇਂ ਕਿ ਤੁਸੀਂ ਵੇਖ ਰਹੇ ਹੋ ਕਿ ਇੱਥੇ ਪ੍ਰੋਜੈਕਟਰ ਵੀ ਲੱਗਾ ਹੋਇਆ ਹੈ ਬੈਂਚ ਦੇਖੋ ਕਿੰਨੇ ਸੋਹਣੇ-ਸੋਹਣੇ ਆ ਇਮਾਰਤ ਵੀ ਸੋਹਣੀ ਹੈ ਬਿਲਡਿੰਗ ਵੀ ਸੋਹਣੀ ਹੈ ਹਰ ਇੱਕ ਤਰ੍ਹਾਂ ਦੀ ਬੱਚੇ ਨੂੰ ਫੈਸਿਲਿਟੀ ਦਿੱਤੀ ਜਾਂਦੀ ਹੈ ਮਿੱਡੇ ਮਿੱਡਾ ਖਾਣਾ ਵੀ ਬੱਚੇ ਨੂੰ ਬਹੁਤ ਅੱਛਾ ਤਿਆਰ ਕਰਕੇ ਦਿੱਤਾ ਜਾਂਦਾ ਹੈ ਫੈਸਿਲਿਟੀਆਂ ਸਾਰੀਆਂ ਹੀ ਨੇ ਜੀ ਇੱਕ ਬੱਚੇ ਵਾਸਤੇ ਵੀ ਮਡੇਮ ਬਣਿਆ ਕੀਤਾ ਜਾਂਦਾ ਲੋਕਾਂ ਨੂੰ ਕੀ ਅਪੀਲ ਕਰਨ ਜੀ ਮੇਰੀ ਲੋਕਾਂ ਨੂੰ ਇਹ ਅਪੀਲ ਹੈ ਪਿੰਡ ਦੇ ਲੋਕਾਂ ਨੂੰ ਕਿ ਸਕੂਲ ਦੇ ਵਿੱਚ ਬੱਚੇ ਨੂੰ ਲਿਆ ਜਾਵੇ ਤੇ ਵੱਧ ਤੋਂ ਬੱਚੇ ਆਪਣੇ ਵੱਧ ਤੋਂ ਵੱਧ ਬੱਚੇ ਆਪਣੇ ਸਰਕਾਰੀ ਸਕੂਲ ਦੇ ਵਿੱਚ ਦਾਖਲ ਕਰਾਉਣ ਤਾਂ ਕਿ ਜੋ ਸਕੂਲ ਹੈ ਵਧੀਆ ਤਰੀਕੇ ਨਾਲ ਚੱਲ ਸਕੇ ਰੋ ਕੀ ਨਾ ਕੀ ਕਹਿਣਾ ਚਾਹੁੰਦੇ ਤੁਸੀਂ ਇੱਕੋ ਹੀ ਸਕੂਲ ਦੀ ਇੱਕ ਵਿਦਿਆਰਥੀ ਘਟ ਜੀ ਮੈਂ ਇਕੱਲਾ ਹੀ ਆਉਂਦਾ ਇੱਥੇ ਟੈਨਸਰ ਆਤ ਕੋਈ ਥੱਲੇ ਲੱਗੇ ਲੱਗਦਾ ਨਹੀਂ ਕਹਿੰਦਾ ਭਾਈ ਘਾਤਨ ਸਾਰੇ ਵੀ ਕਹਿੰਦੇ ਕਿੱਥੋਂ ਹੁੰਦੇ ਤੁਸੀਂ ਮੈਂ ਇਹ ਆਪਿੰਦੇ ਤੋਂ ਹੁੰਦਾ ਗਿੱਲਾ ਪੁੱਤ ਨਾਂ ਨਹੀਂ ਪਿੰਡ ਤੋਂ ਪਿੰਡ ਨਹੀਂ ਕੋਈ ਇਕੱਲੇ ਪੜ੍ਹਾਈ ਕਰਦੇ ਤਿੰਨ ਸਾਲਾ ਤੋਂ ਐਂ ਲੱਗਦਾ ਕਿ ਜਵਾਕ ਹੋਰ ਵੀ ਹੋਣੀ ਚਾਹੀਦੀ ਹਾਂਜੀ ਤੇ ਇਹਦੇ ਹੱਥ ਵਰਧੀਆਂ ਨੇ ਹਾਂਜੀ ਬਟ ਤੁਸੀਂ ਨਾਲ ਆਪਣੇ ਦੋਸਤਾਂ ਜਨਾਂ ਨੂੰ ਕਹਿੰਦੇ ਹੋ ਕਿ ਨਹੀਂ ਲੱਗਣਾ ਸੇ ਹੋਰ ਵੀ ਲੱਗੋ ਕਹਿੰਦੇ ਓ ਕੀ ਕਹਿੰਦੇ ਉਹ ਕਹਿੰਦੇ ਭਾਈ ਘਾਤਨ ਭੜਾਈ ਘਾਟੇ ਕੰਮ ਕਿ ਲੱਗਦਾ ਪੜ੍ਹਾਈ ਹੈਗੀ ਤੁਸੀਂ ਕਿਨੇ ਚਿਰ ਤੋਂ ਆ ਰਹੇ ਹੋ ਸਕੂਲ ਤੁਸੀਂ ਕਿਨੇ ਚਿਰ ਤੋਂ ਸਕੂਲ ਚਾ ਰਹੇ ਹੋ ਇੱਥੇ ਕਿੰਨੇ ਸਾਲ ਤੋਂ ਕਿਤੇ 5 ਸਾਲ ਤੋਂ ਆਈ ਹੂ 5 ਸਾਲ ਤੋਂ ਸ਼ੁਰੂ ਤੋਂ ਇੱਥੇ ਆ ਰਹੇ ਹਾਂ ਸਕੂਲ ਹਾਂ ਠੀਕ ਹੈ ਇੱਥੋਂ ਕਿੰਨੇ ਕਿਲੋਮੀਟਰ ਤੁਸੀਂ ਆਉਣੇ ਵੇਲੇ ਸਾਈਕਲ ਜਾਂਦੇ ਹੋ ਕਿੰਨੀ ਦੂਰ ਆਉਣੇ ਹੋ ਇੱਥੋਂ 1 ਕਿਲੋਮੀਟਰ 1 ਕਿਲੋਮੀਟਰ ਤੋਂ ਤੇ ਕਿਦਾਂ ਤੁਹਾਨੂੰ ਕਿਦਾਂ ਲੱਗਦੀ ਹੈ ਪੜ੍ਹਾਈ ਜੰਗੀ ਲੱਗਦੀ ਇੱਥੋਂ ਦੀ ਪੜ੍ਹਾਈ ਚੰਗੀ ਲੱਗਦੀ ਹੈ ਪਰ ਨਾਲ ਦੇ ਮੰਨਦੇ ਨਹੀਂ ਹੈਗੇ ਹਾਂ ਸਤਿ ਸ੍ਰੀ ਅਕਾਲ ਮੌਲਾ ਸਾਹਮਣੇ ਹੈ ਇਹ ਪੁੱਛਦੇ ਕਿ ਪਤਾ ਲੱਗੇ ਕਿ ਇੱਕ ਸਕੂਲ ਵਿੱਚ ਇੱਕ ਕੋਈ ਟੀਚਰ ਹੈ ਇੱਕ ਕੋਈ ਬੱਚਾ ਹੈ ਸਰ ਕਿਸ ਤਰੀਕੇ ਦਾ ਸਕੂਲ ਹੈ ਤੇ ਕਿਵੇਂ ਚੱਲਦਾ ਹੈ ਇਸ ਸਕੂਲ ਜਿਵੇਂ ਤੁਸੀਂ ਦੇਖਿਆ ਹੀ ਹੋਣਾ ਹੈਗਾ ਸਰਕਾਰੀ ਪ੍ਰਾਇਮਰੀ ਸਕੂਲ ਕੋਟੇਪੁੱਤ ਸਿੰਘ ਵਾਲਾ ਉੱਥੇ ਬੱਚੇ ਦੀ ਗਿਣਤੀ 21 ਹੈਗੀ ਹੈ ਪਰ ਉੱਥੇ ਇੱਕ ਟੀਚਰ ਵੀ ਅਸੀਂ ਉਪਲਬਧ ਕਰਵਾਇਆ ਹੈਗਾ ਇਸ ਤੇ ਕੋਸ਼ਿਸ਼ ਸਾਡੀ ਇਹ ਹੁੰਦੀ ਹੈਗੀ ਆ ਵੀ ਹਰ ਇੱਕ ਜਗ੍ਹਾ ਤੇ ਜਿੱਥੇ ਵੀ ਕੋਈ ਸਕੂਲ ਖੁੱਲਦਾ ਹੈ ਉੱਥੇ ਜੋ ਵੀ ਸਹੂਲਤ ਸਕੂਲ ਦੇ ਵਿੱਚ ਦਿੱਤੀ ਜਾ ਸਕਦੀ ਹੈ ਉਹ ਦਿੱਤੀ ਜਾਵੇ ਟੀਚਰ ਵੀ ਉੱਥੇ ਉਪਲਬਧ ਕਰਵਾਇਆ ਗਿਆ ਹੈ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਹੈਗਾ ਵੀ ਉੱਥੋਂ ਦੇ ਆਸ-ਪਾਸੇ ਦੇ ਜਿਹੜੇ ਘਰ ਨੇ ਜਾਂ ਮਾਤਾ-ਪਿਤਾ ਨੇ ਉਹਨਾਂ ਦੇ ਵਿੱਚ ਵੀ ਇਹ ਅਵੇਅਰਨੈਸ ਦੀ ਘਾਟ ਹੈਗੀ ਆ ਅ ਮੇਰੀ ਤੁਹਾਡੇ ਰਾਹੀਂ ਇਹ ਉਪਰਜੋਰ ਅਪੀਲ ਹੈਗੀ ਆ ਸਾਰੇ ਮਾਤਾ ਪਿਤਾ ਨੂੰ ਸਾਰਿਆਂ ਨੂੰ ਕਿ ਅ ਅਜਿਹੇ ਜੋ ਸਰਕਾਰੀ ਸਕੂਲ ਖੁੱਲੇ ਹੈ ਜਿੱਥੇ ਕਿ ਹਰ ਤਰ੍ਹਾਂ ਦੀ ਸਹੂਲਤ ਹੈਗੀ ਆ 8ਵੀਂ ਤੱਕ ਤਾਂ ਬਿਲਕੁਲ ਹੀ ਫ੍ਰੀ ਹੈ ਸਾਰਾ ਕੁਝ ਵੀ ਮਿਲਦਾ ਹੈਗਾ ਤਾਂ ਬੱਚਿਆਂ ਨੂੰ ਜਿਹੜੇ ਹੈਗੇ ਸਰਕਾਰੀ ਸਕੂਲਾਂ ਦੇ ਵਿੱਚ ਜਰੂਰ ਦਾਖਲ ਕਰਾਇਆ ਜਾਵੇ ਤਾਂ ਕਿ ਉਹ ਸਰਕਾਰ ਦੁਆਰਾ ਦਿੱਤੀਆਂ ਜਾਂਦੀਆਂ ਸਹੂਲਤਾਂ ਦਾ ਆਨੰਦ ਮਾਣਨ ਕਿਡਜ਼ੀ ਬੈਸਟ ਪ੍ਰੀ ਸਕੂਲ ਓਪਨ ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋਜ ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ ਚ ਸਿੱਖਣ ਦਾ ਖੇਡਣ ਦਾ ਅਤੇ ਬੇਸਿਕ ਆਫ এডਿਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ ਕਿਡਜ਼ੀ ਹੁਣ ਤਲਵੰਡੀ ਸਾਬੋ ਵਿਖੇ